ਮੈਂ ਸਪਸ਼ਟ ਕਰ ਦੇਵਾਂ ਕਿ ਵਾਰ-ਵਾਰ ਫੋਨ ਕਰਨੇ ਜਾਂ ਕੁਝ ਇਦਾਂ ਦੀਆਂ ਗੱਲਾਂ ਕਰਨੀਆਂ ਇਹ ਠੀਕ ਨਹੀਂ ਆਪਾਂ ਨੂੰ ਟੇਬਲ ਤੇ ਬਹਿ ਕੇ ਹੀ ਗੱਲ ਕਰਨੀ ਚਾਹੀਦੀ ਜੇ ਆਪਾਂ ਕਰ ਸਕਦੇ ਆ ਇਹਦੇ ਉੱਤੇ ਮੈਂ ਤੁਹਾਨੂੰ ਆਪਣਾ ਪੱਖ ਸਪਸ਼ਟ ਕਰ ਦਿਆਂ ਇੰਡੀਵਿਜੂਅਲੀ ਜਿਹੜਾ ਮੇਰਾ ਪੱਖ ਆ ਮੇਰਾ ਆਪਣਾ ਪੱਖ ਆ ਉਹ ਇਹ ਆ ਕਿ ਮੈਂ ਇਹਨਾਂ ਫਿਲਮਾਂ ਦੇ ਖਿਲਾਫ ਹਾਂ ਤੇ ਮੇਰਾ ਲੌਜੀਕ ਇਹ ਆ ਕਿ ਜੂਆਖਾਨਾ ਸ਼ਰਾਬਖਾਨਾ ਮਹਿਖਾਨਾ ਜਿਹਨੂੰ ਕਹਿੰਦੇ ਨੇ ਸਿਨੇਮਾ ਘਰ ਇਹਨਾਂ ਦੀ ਆਪਣੀ ਆਪਣੀ ਜਗ੍ਹਾ ਆ ਸਿਨੇਮਾ ਮਨੋਰੰਜਨ ਦਾ ਸਾਧਨ ਹੈ ਰਹੇਗਾ ਪਹਿਲਾਂ ਹੋਰ ਤਰ੍ਹਾਂ ਦੇ ਸਾਧਨ ਹੋਣਗੇ ਉਸ ਤੋਂ ਬਾਅਦ ਹੋਰ ਤਰ੍ਹਾਂ ਦੇ ਸਾਧਨ ਹੋਗੇ ਪਰ ਜਿਹੜੀ ਸਿੱਖ ਹਿਸਟਰੀ ਹੈ ਜਾਂ ਸਿੱਖੀ ਦਾ ਫਲਾ ਹੈ ਜਿਹਨੂੰ ਆਪਾਂ ਕਹਿੰਦੇ ਆ ਕਿ ਸਿਨੇਮੇ ਰਾਹੀਂ ਸਿੱਖ ਧਰਮ ਦਾ ਪਸਾਰਾ ਜਾਂ ਵਿਸਥਾਰ ਕੀਤਾ ਜਾਏ ਇਹਦਾ ਪ੍ਰਚਾਰ ਕੀਤਾ ਜਾਏ ਸਿਨੇਮਾ ਧਰਮ ਪ੍ਰਚਾਰ ਲਹਿਰ ਦਾ ਹਿੱਸਾ ਨਹੀਂ ਬਣ ਸਕਦਾ ਇਹਦੇ ਵਿੱਚ ਸਾਡੇ ਲੌਜਿਕ ਨੇ ਤੇ ਜੇ ਸਾਡੀਆਂ ਇਹਨਾਂ ਗੱਲਾਂ ਦਾ ਕੋਈ ਜਵਾਬ ਦੇ ਸਕਦਾ ਹੈ ਤੇ ਪਲੀਜ਼ ਜ਼ਰੂਰ ਸਾਡੇ ਨਾਲ ਬਹਿ ਕੇ ਗੱਲ ਕਰਨਾ ਤੇ ਉਹ ਕਰਨ ਜਿਨ੍ਹਾਂ ਨੇ ਫਿਲਮ ਬਣਾਈ ਏ ਤੇ ਜਿਨ੍ਹਾਂ ਨੇ ਪ੍ਰੋਡਿਊਸ ਕੀਤੀ ਏ ਕਿਉਂਕਿ ਜਿਹੜੇ ਸਮਰਥਕ ਨੇ ਉਹਨਾਂ ਦੀ ਆਪਣੀ ਸੋਚ ਆ ਹੁਣ ਇਹਦੇ ਤੇ ਡਾਂਗ ਤਾਂ ਫੜੀ ਨਹੀਂ ਜਾ ਸਕਦੀ ਕਿਸੇ ਨੂੰ ਮਾਰਨ ਲਈ ਵੀ ਆਪਾਂ ਡਾਂਗਾ ਫੜ ਕੇ ਜਾਈਏ ਜਿਵੇਂ ਕੱਲ ਉਥੇ ਦੂਜੀ ਧਿਰ ਨੇ ਕੀਤਾ ਆ ਕਿ ਡਾਂਗ ਫੜ ਕੇ ਆ ਗਏ ਸਾਡੀ ਲੜਾਈ ਗਿੱਪੀ ਗਰੇਵਾਲ ਜਿਹੜਾ ਆ ਪਹਿਲੀ ਗੱਲ ਤਾਂ ਇਹ ਆ ਕਿ ਉਹ ਪੰਜਾਬ ਦੀ ਧਰਤੀ ਦਾ ਜੰਮਿਆ ਜਾਇਆ ਆ ਉਹ ਸਿੱਖਾਂ ਦੇ ਘਰ ਪੈਦਾ ਹੋਇਆ ਆ ਉਹਦੇ ਬੱਚੇ ਕੇਸ ਕੀ ਸਜਾਉਂਦੇ ਨੇ ਜੂੜਾ ਸਿਰ ਤੇ ਕਰਦੇ ਨੇ ਸਾਨੂੰ ਇਸ ਗੱਲ ਦੀ ਖੁਸ਼ੀ ਆ ਬੇਸ਼ੱਕ ਉਹ ਐਕਟਰ ਹੈ ਉਹ ਮੁੰਨਾ ਕੋਨਾ ਹੈ ਅੱਗੇ ਉਹਦੇ ਬੱਚੇ ਜਿਹੜੇ ਨੇ ਉਹ ਉਹਦੀ ਭਾਵਨਾ ਠੀਕ ਹੋ ਸਕਦੀ ਆ ਇਹਦੇ ਉੱਤੇ ਸਾਨੂੰ ਕੋਈ ਸ਼ੱਕ ਨਹੀਂ ਹੈ ਕਿ ਗਿੱਪੀ ਗਰੇਵਾਲ ਦੀ ਭਾਵਨਾ ਗਲਤ ਹੈ ਜਾਂ ਉਹ ਕਿਸੇ ਨੇ ਖਰੀਦ ਲਿਆ ਵੀ ਤੂੰ ਧਰਮ 'ਚ ਵਿਗਾੜ ਪੈਦਾ ਕਰ ਏਦਾਂ ਦੀ ਕੋਈ ਗੱਲ ਸਾਡੇ ਮਨ 'ਚ ਨਹੀਂ ਹੈ ਪਰ ਸਾਡੇ ਮਨ 'ਚ ਇਹ ਆ ਵੀ ਗਿੱਪੀ ਨੇ ਨਾ ਅਸੀਂ ਰਹਿਣਾ ਸਦਾ ਨਾ ਗਿੱਪੀ ਨੇ ਰਹਿਣਾ ਆ ਇਹ ਫਿਰ ਗੱਲ ਜਿਹੜੀ ਆ ਕਿਸੇ ਹੋਰ ਦੇ ਹੱਥਾਂ 'ਚ ਚਲੀ ਜਾਣੀ ਜਦੋਂ ਇਹ ਕਿਸੇ ਹੋਰ ਦੇ ਹੱਥਾਂ 'ਚ ਗਈ ਇਹ ਗੱਲ ਗਿੱਪੀ ਨੂੰ ਪਤਾ ਹੈ ਪੇ ਮੇਰੇ ਗੁਰੂਆਂ ਦੀ ਮੇਰੇ ਪੰਥ ਦੀ ਮੇਰੇ ਬਾਣੇ ਦੀ ਹیثیت ਕੀ ਆ ਦਿੱਲੀ ਚ ਜੰਮੇ ਜਾਏ ਕਿਸੇ ਜਾਂ ਬੰਬਈ ਚ ਜੰਮੇ ਜਾਏ ਕਿਸੇ ਜਾਂ ਮਹਾਰਾਸ਼ਟਰ ਚ ਕਿਸੇ ਮਰਾਠੀ ਜਾਂ ਕਿਸੇ ਹੋਰ ਧਰਮ ਦੇ ਬੰਦੇ ਨੂੰ ਤੁਹਾਡੇ ਬਾਣੇ ਦੀ ਤੁਹਾਡੇ ਸ਼ਸਤਰਾਂ ਦੀ ਤੁਹਾਡੀਆਂ ਉਹ ਅਦਾਵਾਂ ਦੀ ਤੁਹਾਡੀ ਉਹ ਰੋਹਾਨੀਅਤ ਦੀ ਕਦਰ ਕੀਮਤ ਦੀ ਕਿਸ ਨੂੰ ਕੀ ਪਤਾ ਹੈ ਜੀ ਕਿਸੇ ਨੂੰ ਪਤਾ ਹੁੰਦਾ ਤੇ ਸਿੰਘ ਇਜ਼ ਕਿੰਗ ਫਿਲਮ ਐਵੇਂ ਬਣਦੀ ਸਿੰਘ ਇਜ਼ ਕਿੰਗ ਫਿਲਮ ਐਵੇਂ ਦੀ ਹੁੰਦੀ ਐਵੇਂ ਟੋਪੀਆਂ ਪਾ ਕੇ ਪੱਗਾਂ ਬੰਨ ਕੇ ਤੇ ਉਹ ਏਦਾਂ ਕਰਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਉਹ ਪੁੱਠੀਆਂ ਸਿੱਧੀਆਂ ਜਿਹੜੀਆਂ ਬੋਲੀਆਂ ਨੇ ਪਾਸ਼ਾ ਮਨਾਂ ਬੋਲਦੀ ਸਿਨੇਮਾ ਜਿਹੜਾ ਆ ਉਹ ਸਿਨੇਮਾ ਹੈ ਉੱਥੇ ਜਾ ਕੇ ਜੇਕਰ 1.5 2 ਲੱਖ ਬੰਦਾ ਸ਼ਹੀਦ ਇੱਥੇ ਹੋ ਗਿਆ ਤੇ ਇਸ ਕਰਕੇ ਸਿੱਖੀ ਦੀ ਗੱਲ ਲੋਕਾਂ ਤੱਕ ਨਹੀਂ ਗਈ ਕਿ ਪੰਜਾਬ ਦੇ ਵਿੱਚ ਕੁਝ ਲੋਕ ਨੇ ਜਿਹੜੇ ਆਪਣੇ ਧਰਮ ਆਪਣੀ ਅਣਖ ਸ਼ਾਨ ਲਈ ਅਕਾਲ ਤਖਤ ਸਾਹਿਬ ਤੇ ਸ਼ਹੀਦ ਹੋਏ ਜੇ ਇਹ ਗੱਲ ਦੁਨੀਆ ਦੇ ਵਿੱਚ ਨਹੀਂ ਗਈ ਹੈਗੀ ਤੇ ਅਕਾਲ ਫਿਲਮ ਰਾਈ ਨਹੀਂ ਜਾਣੀ ਜਿਨ੍ਹਾਂ ਨੇ ਇਸ ਪੱਗਾਂ ਲਈ ਸ਼ਹਾਦਤਾਂ ਦਿੱਤੀਆਂ ਜੇ ਉਸ ਪੱਗ ਦੇ ਰਤਬੇ ਨੂੰ ਉਸ ਤਰੀਕੇ ਨਾਲ ਰੱਖਿਆ ਜਾਊਗਾ ਤੇ ਉਸ ਪੱਗ ਦਾ ਰਤਬਾ ਬਰਕਰਾਰ ਰਹੂਗਾ ਜੇ ਕਰੈਕਟਰ ਤੋਂ ਹੌਲਾ ਬੰਦਾ ਪੱਗ ਬਨ ਕੇ ਪੱਗ ਦੀ ਜਾ ਕੇ ਐਹਮੀਅਤ ਦੱਸੂਗਾ ਤੇ ਸਭ ਤੋਂ ਪਹਿਲਾਂ ਉੱਤੇ ਸਵਾਲ ਹੋਊਗਾ ਕਿ ਤੇਰਾ ਆਪਣਾ ਕਰੈਕਟਰ ਕੀ ਐ ਇਸ ਪੱਗ ਨੂੰ ਲੈ ਕੇ ਇਸ ਸਿੱਖੀ ਨੂੰ ਲੈ ਕੇ ਤੇਰਾ ਆਪਣਾ ਕਰੈਕਟਰ ਕੀ ਆ ਕੀ ਇਸ ਅੱਜ ਦੇ ਵੱਡੇ ਵਰਤਾਰੇ ਤੋਂ ਤੁਹਾਨੂੰ ਕੋਈ ਸਿੱਖਿਆ ਮਿਲੀ ਐ? ਤੁਸੀਂ ਕੁਝ ਗ੍ਰਹਿਣ ਕੀਤਾ ਤਾ ਤੂੰ? ਨਹੀਂ ਕੀਤਾ। ਸਿੱਖੀ ਦੀ ਸੇਵਾ ਕਰਨੀ ਐ ਨਾ? ਜੇ ਸਿੱਖੀ ਦੀ ਸੇਵਾ ਕਰਨੀ ਹੈ ਤੇ ਅਸੀਂ ਗਿੱਪੇ ਸਾਡੇ ਨਾਲ ਬੈਠੇ ਐ ਸੀ ਦੱਸਦੇ ਐ ਸਿੱਖੀ ਦੀ ਸੇਵਾ ਕਿਵੇਂ ਕਰਨੀ ਐ। ਕੀ ਖਾਲਸਾ ਈ ਨੇ ਸਿੱਖੀ ਦਾ ਪ੍ਰਚਾਰ ਜਿਹੜਾ ਪ੍ਰਚਾਰ ਨਹੀਂ ਕੀਤਾ ਨਹੀਂ ਵਿਸਾਰ ਕੀਤਾ। ਇਹ ਤਾਂ ਤੁਸੀਂ ਆਪ ਕਹਿੰਦੇ ਹੋ ਕਿ ਉਹ ਸੇਵਾ ਹੀ ਵੱਡੀ ਹੈ ਨਾ ਸਿਮਰਨ ਵੱਡਾ ਕਰੈਕਟਰ ਪ੍ਰਸਾਰ ਕਰਦੇ ਨੇ ਤੁਹਾਡਾ ਕਰੈਕਟਰ ਕੀ ਆ ਉਹਨੇ ਪ੍ਰਚਾਰ ਪ੍ਰਸਾਰ ਕਰਨਾ ਹੈ ਨਕਲ ਨਹੀਂ ਕਰਨਾ ਆਪਾਂ ਕਹਿੰਦੇ ਆ ਤੂੰ ਕੀ ਆ ਓਏ ਨਕਲ ਮਾਰ ਕੇ ਪਾਸਾ ਨੇ ਤੂੰ ਨਕਲ ਤੋਂ ਧਰਮ ਨਹੀਂ ਸਿੱਖ ਸਕਦਾ ਧਰਮ ਸਿਖਾਉਂਦਾ ਹੀ ਅਸਲ ਹੈ ਧਰਮ ਤੁਹਾਨੂੰ ਉਸ ਰੋਹਾਨੀ ਤਾਕਤ ਨਾਲ ਜੋੜਦਾ ਹੈ ਤੇ ਤੁਸੀਂ ਸੂਰਬੀਰਾਂ ਦਾ ਕਿੱਸਾ ਤੇ ਹਿਸਟਰੀ ਜਿਹੜੀ ਪੜ੍ਹਨੀ ਆ ਜਿਹੜੀ ਆਪਣੇ ਦਿਲ 'ਚ ਉਤਾਰਨੀ ਆ ਉਹ ਕੀ ਉਤਾਰਨਾ ਹੈ ਉਹਨਾਂ ਦੀ ਸ਼ਕਲ ਸੂਰਤ ਜਾਂ ਉਹਨਾਂ ਦਾ ਕੈਰੈਕਟਰ ਜਾਂ ਉਹ ਜਿਸ ਕੌਜਲੀ ਇਸ ਧਰਤੀ ਤੋਂ ਗਏ ਜਾਂ ਜਿਹੜਾ ਕੌਜ ਹਨ ਇਸ ਧਰਤੀ ਤੇ ਕੀਤਾ ਜਿਹਦੇ ਲਈ ਉਹ ਮਹਾਨ ਹੋਏ ਉਹਨਾਂ ਗੱਲਾਂ ਨੂੰ ਆਪਣੇ ਦਿਲ 'ਚ ਉਤਾਰਨਾ ਹੈ ਤੇ ਉਹ ਸੱਚਵਲ ਨੂੰ ਲੈ ਕੇ ਜਾਣਾ ਜਦੋਂ ਤੁਸੀਂ ਸੀਟ ਤੇ ਬਹਿ ਕੇ ਸিনেਮਾ ਦੇ ਵਿੱਚ ਆਪਣੇ ਧਰਮ ਨੂੰ ਵੇਖੋਗੇ ਤੇ ਉਸ ਤੋਂ ਬਾਅਦ ਜਦੋਂ ਚਾਰ ਸਾਹਿਬਜ਼ਾ ਦੇ ਫਿਲਮ ਬਣੀ ਤੇ ਅੱਜ ਹਰ ਪੋਸਟਰ ਤੇ ਉਸ ਫਿਲਮ ਦੇ ਪੋਸਟਰ ਸਾਹਿਬਜ਼ਾ ਦੇ ਹੁੰਦੇ ਨੇ ਜਿਹੜੀ ਪਹਿਲੀ ਕਲਾ ਕਿਰਤੀ ਸੀ ਉਹ ਗਾਇਬ ਹੋ ਗਈ ਹੁਣ ਉਹ ਦੂਜੀ ਆ ਗਈ ਜਦੋਂ ਕਿ ਅਸੀਂ ਤਾਂ ਫੋਟੋ ਦਾ ਵੀ ਵਿਰੋਧ ਕਰਦੇ ਹਾਂ ਅਸੀਂ ਨਹੀਂ ਚਾਹੁੰਦੇ ਕਿ ਸਿੱਖ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਬਣਨ ਤੇ ਉਹ ਲੱਗਣ ਜੇ ਗੁਰੂ ਸਾਹਿਬ ਨੇ ਸਾਨੂੰ ਜੇ ਤੁਸੀਂ ਮੰਨਦੇ ਹੋ ਕਿ ਗੁਰੂ ਸਮਰੱਥਾ ਜੇ ਤੁਹਾਨੂੰ ਇਹ ਗੱਲ ਦੀ ਸਮਝ ਹੈਗੀ ਕਿ ਗੁਰੂ ਸਮਰੱਥਾ ਹੈ ਤੇ ਫਿਰ ਨਰੇਟ ਦੀ ਧਰਤੀ ਤੇ ਗੁਰੂ ਸਾਹਿਬ ਇਹ ਕਹਿ ਕੇ ਜਾਂਦੇ ਕਿ ਫੋਟੋ ਮਾਨਿਓ ਸਭ ਸਿੱਖਨ ਕੋ ਹੁਕਮ ਹੈ ਫਿਰ ਐਂ ਕਹਿੰਦੇ ਗੁਰੂ ਸਾਹਿਬ ਨੇ ਕਿਹਾ ਸਭ ਸਿੱਖਨ ਕੋ ਗੁਰੂ ਮਾਨਿਓ ਗ੍ਰੰਥ ਫਿਰ ਉਸ ਗੁਰੂ ਦੀ ਬਾਣੀ ਨਾਲ ਤੁਸੀਂ ਅੱਗੇ ਜਾਣਾ ਹੈ ਹੋਰ ਤੁਹਾਡੇ ਕੋਲ ਕੋਈ ਰਾਹ ਨਹੀਂ ਹੈ ਜੇ ਸਿਨਮਾ ਬੇਤਰ ਹੈ ਤੇ ਫਿਰ ਰਾੜਾ ਸਾਹਿਬ ਵਾਲਿਆਂ ਨੂੰ ਪਾਸੇ ਕਰੋ ਫਿਰ ਨਾਨਕਸਰ ਵਾਲਿਆਂ ਨੂੰ ਪਾਸੇ ਕਰੋ ਫਿਰ ਦਮਦਮੇ ਟਕਸਾਲ ਨੂੰ ਪਾਸੇ ਕਰੋ ਫਿਰ ਦਰਬਾਰ ਸਾਹਿਬ ਜਾਣਾ ਪਾਸੇ ਕਰੋ ਸਿਨਮੇ ਜਾਇਆ ਕਰੋ ਤੁਹਾਨੂੰ ਧਰਮ ਦੀ ਸਿੱਖਿਆ ਗਿੱਪੀ ਹੁਣੀ ਦੇਣ ਕਰਨਗੇ ਭਾਈ ਪਿੰਦਰਪਾਲ ਸਿੰਘ ਉਹਨਾਂ ਦੀ ਕੀ ਹیثیت ਆ ਕਿ ਤੁਹਾਨੂੰ ਧਰਮ ਦਾ ਸਕਣ ਜੇ ਸਾਰੀ ਦੁਨੀਆ 'ਚ ਫਿਰਕੇ ਜੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਰੋਜ਼ ਕਥਾ ਜਿਹੜੀ ਚੈਨਲ ਦੇ ਉੱਤੇ ਚੱਲਦੀ ਐ ਇਸੇ ਮਾਧਿਅਮ ਰਾਹੀਂ ਚੱਲਦੀ ਐ ਜੇ ਉਹ ਤੁਹਾਨੂੰ ਸਿੱਖਿਆ ਨਹੀਂ ਦੇ ਸਕੇ ਜੇ ਉਹ ਬਿੰਬ ਤੁਹਾਡੇ ਮਨਾਂ 'ਚ ਉਸਾਰ ਨਹੀਂ ਸਕੀ ਤਾਂ ਫਰ ਨਕਲੀ ਯੋਧੇ ਪੈਦਾ ਕਰਕੇ ਨਕਲ ਰਾਹੀਂ ਅਸਲ ਤੱਕ ਪਹੁੰਚਿਆ ਨਹੀਂ ਜਾ ਸਕਦਾ ਸਾਡਾ ਇਹ ਮੰਨਣਾ ਆ ਕਿ ਇਹ ਧਰਮ ਦੇ ਵਿੱਚ ਵਿਗਾੜ ਐ ਇਹਨੇ ਪੈਦਾ ਕਰਨਾ ਆ ਜਿਹੜੇ ਸੂਰਬੀਰ ਯੋਧੇ ਜਿੰਨਾਂ ਨੇ ਆਪਣੀਆਂ ਜਨਾਵਾਰਤੀਆਂ ਜਿਹੜੇ ਦੇਗਾਂ ਚ ਉਬਲ ਗਏ ਜੇ ਸਿਣੀਮੇ ਰਾਹੀਂ ਧਰਮ ਦਾ ਪ੍ਰਚਾਰ ਹੁੰਦਾ ਤਾਂ ਲੱਗਦਾ ਕਿ ਧਰਮ ਦਾ ਪ੍ਰਚਾਰ ਹੋ ਸਕਦਾ ਆ ਤੇ ਫਿਰ ਅਮਰੀਕਾ ਕੋਲ ਪਹਿਲੇ ਤੁਹਾਡੇ ਨਾਲੋਂ ਘੱਟ ਨਹੀਂ ਹੈ ਫਿਰ ਇਸਲਾਮ ਕੋਲ ਪਹਿਲੇ ਤੁਹਾਡੇ ਨਾਲੋਂ ਘੱਟ ਨਹੀਂ ਹੈ ਇਕੱਲੇ ਇੱਕ ਇੱਕ ਸ਼ੇਖ ਦੇ ਕੋਲ ਪੰਜਾਬ ਵਰਗੇ ਸੂਬੇ ਨੂੰ ਖਰੀਦਣ ਦੀ ਹیثیت ਰੱਖਦੇ ਨੇ ਲੋਕ ਇੰਨੇ ਪੈਸਿਆਂ ਦੇ ਅੰਬਾਰ ਲੱਗੇ ਨੇ ਗੰਜ ਨੇ ਪੈਸਿਆਂ ਦੇ ਫਿਰ ਮੁਸਲਮਾਨਾਂ ਨੇ ਤਾਂ ਨਹੀਂ ਬਣਵਾਈਆਂ ਫਿਲਮਾਂ ਕਿ ਆਪਣੇ ਧਰਮ ਦਾ ਪ੍ਰਸਾਰ ਕਰੋ ਫਿਰ ਕ੍ਰਿਸਚਨ ਰੋਜ਼ ਆਪਣੀਆਂ ਮਹਿਫਲਾਂ ਲਾ ਕੇ ਝੂਠੇ ਕਿਰਦਾਰ ਸਿਰਜ ਕੇ ਰੌਲਾ ਪਾ ਕੇ ਆਪਣੇ ਧਰਮ ਦਾ ਪ੍ਰਚਾਰ ਨਾ ਕਰਦੇ ਕੀ ਤੁਹਾਨੂੰ ਲੱਗਦਾ ਹੈ ਕਿ ਕ੍ਰਿਸਚਨ ਕੋਲ ਪੈਸਾ ਨਹੀਂ ਹੈ ਉਹ ਫਿਲਮ ਆਪਣਾ ਆਪਣਾ ਕਿ ਪਿੰਡਾਂ 'ਚ ਵਿਖਾਉਂਦੇ ਕਿਉਂ ਨਹੀਂ ਮੈਂ ਇੱਕ ਗੱਲ ਸੁਣ ਰਿਹਾ ਸੀ ਡਾਕਟਰ ਸੇਵਿਕ ਸਿੰਘ ਉਹਨਾਂ ਦੀ ਉਹ ਕਹਿ ਰਹੇ ਕਿ ਖੜ ਕੋ ਮੂਮੈਂਟ ਤੋਂ ਬਾਅਦ ਇੱਕਦਮ ਸਰਕਾਰ ਨੇ ਇੱਕ ਸਰਕਾਰੀ ਮਹਿਕਮਾ ਤਿਆਰ ਕੀਤਾ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਜਾ ਕੇ ਫਿਲਮਾਂ ਵਿਖਾਇਆ ਕਰੋ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਕ ਮਹਿਕਮਾ ਤਿਆਰ ਕਰਦੀ ਹੈ ਕਿ ਤੁਹਾਨੂੰ ਲੱਗਦੀ ਹੈ ਗੱਲ ਤਾਂ ਨੂੰ ਤੁਸੀਂ ਖਾਰੜੇ ਦਾ ਐਗਜ਼ਾਮਪਲ ਸਾਨੂੰ ਦਿੱਤਾ ਹੈ ਮੈਂ ਤੁਹਾਨੂੰ ਇਹ ਵੀ ਖਾਰਡ ਕੋਚਿੰਗਾਂ ਤੇ ਵੀ ਸਿੰਘ ਸਾਹਿਬ ਮੈਂ ਤੁਹਾਨੂੰ ਦੱਸਦਾ ਉਹਨਾਂ ਤੇ ਵੀ ਜਦੋਂ ਫਿਲਮ ਬਣਦੀ ਹੈ ਨਾ ਇਹ ਉਹ ਫਿਰ ਉਹਨਾਂ ਦੇ ਪਾਲੇ ਚ ਚਲੀ ਜਾਂਦੀ ਆ ਉਹਨੂੰ ਵੀ ਉਹ ਆਪਣੇ ਤਰੀਕੇ ਨਾਲ ਪ੍ਰੈਜੈਂਟ ਕਰਦੇ ਆ ਕਿ ਜਿਵੇਂ ਤੁਹਾਨੂੰ ਖਾਰਡ ਕੋਆਂ ਦੀ ਜ਼ਿੰਦਗੀ ਅਸੀਂ ਵਿਖਾਵਾਂਗੇ ਤੁਸੀਂ ਐਵੇਂ ਵੇਖੋਗੇ ਮੈਂ ਕਹਿੰਨਾ ਸਾਡਾ ਹੱਕ ਫਿਲਮ ਅੱਜ ਮੈਂ ਕਹਿਣ ਲੱਗਾ ਮੈਨੂੰ ਭਾਵੇਂ ਸਾਰੇ ਗਾਲਾਂ ਕੱਢਿਓ ਜਮਾ ਕਿਸੇ ਕਮਜ਼ੀ ਨਹੀਂ ਬਣੀ ਕਾਰਕੂ ਇਦਾਂ ਦੇ ਹੁੰਦੇ ਸੀ ਤੁਹਾਨੂੰ ਕਿਸੇ ਨੂੰ ਪਤਾ ਵੀ ਹੈ ਪੀ ਉਹਨਾਂ ਦੀ ਚਾਲ ਢਾਲ ਕੀ ਸੀ ਉਹ ਰਾਤ ਨੂੰ ਕਿਵੇਂ ਜਾਂਦੇ ਸੀ ਉਹ ਕਿਵੇਂ ਪ੍ਰਸ਼ਾਦਾ ਚੱਕਦੇ ਸੀ ਉਹਨਾਂ ਦਾ ਲੈਜਾ ਕੀ ਸੀ ਉਹਨਾਂ ਦਾ ਬਣਾ ਕੀ ਸੀ ਉਹਨਾਂ ਦੀ ਮਰਿਆਦਾ ਕੀ ਸੀ ਕਿਸੇ ਨੂੰ ਪਤਾ ਬਸ ਸੁਣੀਆਂ ਸੁਣਾਈਆਂ ਗੱਲਾਂ ਬਣਾਤਾ ਜੀ ਸਭ ਕੁਝ ਆਮੇ ਆਏ ਚਾਰ ਬੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀ ਜੀ ਵੱਡੇ ਉਹ ਮੰਜੇ ਵਿਸ਼ਾਦੋ ਜੀ ਸਿੰਘ ਸਾਹਿਬ ਆਏ ਨੇ ਤੇ ਆਪਾਂ ਬਹਿਣਾ ਤੇ ਪ੍ਰਸ਼ਾਦਾ ਛਕਣਾ ਐਵੇਂ ਦੇ ਸੀਗੇ ਘੜ ਇਦਾਂ ਦਾ ਸੀਗਾ ਸਾਰਾ ਕੁਝ ਸਭ ਕੁਝ ਉਹ ਆਪਣੇ ਤਰੀਕੇ ਨਾਲ ਸਿਰਜਣਾ ਚਾਹੁੰਦੇ ਨੇ ਜੇ ਉਹਨਾਂ ਨੇ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਦੀ ਫਿਲਮ ਬਣਾਈਏ ਤੇ ਉਹਨਾਂ ਨੇ ਆਪਣੇ ਤਰੀਕੇ ਨਾਲ ਬਣਾਈ ਆ ਉਹ ਇਹ ਨਹੀਂ ਹੈ ਕਿ ਅਸੀਂ ਚਾਹੁੰਦੇ ਵੀ ਅਸੀਂ ਸੋਚਦੇ ਵੀ ਭਾਈ ਖਰੜ ਦੇ ਉੱਤੇ ਫਿਲਮ ਬਣੀ ਹੈ ਚੰਗੀ ਗੱਲ ਫਿਲਮ ਬਣੀ ਹੈ ਪਰ ਫਿਰ ਉਹ ਫਿਲਮ ਉਹਦਾਂ ਦੀ ਹੈਗੀ ਆ ਉਦਾਂ ਦੀ ਚੱਲੂਗੀ ਜਿੱਦਾਂ ਦੀ ਉਹ ਬਣੀ ਆ ਔਰ ਉਦਾਂ ਦੀ ਬਣੀ ਵੀ ਨਹੀਂ ਹੋਣੀ ਜੋ ਹਿਸਟਰੀ ਵਿੱਚ ਹੁੰਦਾ ਆ ਉਸ ਮੌਜੂਦਾ ਹਿਸਟਰੀ ਨੂੰ ਸਿਨੇਮੇ ਤੇ ਉਤਾਰਨ ਲਈ ਤੁਸੀਂ ਕਿੰਨਾ ਪੈਸਾ ਲਾਇਆ ਤੇ ਫਿਰ ਅਗਰਿਆਂ ਨੇ ਆਪਣੇ ਤਰੀਕੇ ਨਾਲ ਪ੍ਰੈਜੈਂਟ ਕੀਤੀ ਤੇ ਫਿਰ ਚੱਲਣ ਦਿੱਤੀ ਸੋ ਹੁਣ ਤੁਸੀਂ ਕਹੋਗੇ ਇਹ ਗੱਲ ਪੀ ਕਨੜਾ ਸਾਹਿਬ ਤੇ ਫਿਲਮ ਬਣਨੀ ਉਹ ਵੀ ਤੇ ਤੁਸੀਂ ਕਹਿ ਰਹੇ ਹੋ ਵੀ ਕੱਟ ਕਿਉਂ ਲਾਇਨੇ ਆ ਕਿਉਂ ਕੀਤਾ ਅਸੀਂ ਕਹਿੰਨੇ ਆ ਫਿਲਮਾਂ ਬਣਨ ਗਿਆ ਸਾਰਾ ਕੁਝ ਠੀਕ ਆ ਜੋ ਤੁਹਾਨੂੰ ਤੁਹਾਡੇ ਹਿਸਾਬ ਨਾਲ ਬਹੁ ਗਿਣਤੀ ਲੋਕਾਂ ਦਾ ਹਿੱਸਾ ਆ ਕਿਸੇ ਨੇ ਮੇਰਾ ਹੀ ਸਿੱਖੀ ਦਾ ਪ੍ਰਸਾਰਾ ਹੋ ਸਕਦਾ ਆ ਸਿਨੇਮੇ ਤੋਂ ਬਿਨਾ ਸਿੱਖੀ ਤਾਂ ਗਰਖ ਹੋ ਜੂਗੀ ਸਿੱਖੀ ਖਤਮ ਹੋ ਜੂਗੀ ਜੇ ਤੁਹਾਨੂੰ ਪੰਥ ਤੇ ਗੁਰੂ ਤੇ ਭਰੋਸਾ ਨਹੀਂ ਹੈ ਤਾਂ ਵੀ ਸਿਨੇਮਾ ਤੁਹਾਨੂੰ ਵਿਚਾਰ ਨਹੀਂ ਸਕਦਾ ਇਹ ਪੰਥ ਕਿਦਾ ਆ ਇਹ ਪੰਥ ਤੁਹਾਡਾ ਮੇਰਾ ਆ ਜੇ ਗਿੱਪੀ ਹੋਣ ਦਾ ਜਾਂ ਸਿਨੇਮੇ ਵਾਲਿਆਂ ਦਾ ਇਹ ਪੰਥ ਗੁਰੂ ਦਾ ਹੈ ਇਹ ਨਾਨਕ ਨੇ ਨਿਰਮਲ ਪੰਥ ਚਲਾਇਆ ਆ ਇਹ ਰਾਹ ਗੁਰੂ ਨਾਨਕ ਦਾ ਆ ਤੇ ਗੁਰੂ ਨਾਨਕ ਦਾ ਰਾਹ ਚਲਾਇਆ ਹੋਇਆ ਗਰਕ ਹੋ ਜੂਗਾ ਜੇ ਸਿਨੇਮਾ ਨਾ ਹੋਇਆ ਤੇ ਤੁਹਾਨੂੰ ਐ ਲੱਗਦਾ ਮੈਂ ਫਿਲਮ ਦੇ ਜਿਹੜੇ ਹਮੈਤੀ ਨੇ ਜੀ ਸਾਡੇ ਨਾਲ ਵਿਚਾਰ ਨਹੀਂ ਕਰਦੇ ਸਾਨੂੰ ਨਹੀਂ ਪਤਾ ਜੇ ਸਾਨੂੰ ਆਫਰ ਆਈ ਆ ਜੇ ਸਾਨੂੰ ਪੈਸਿਆਂ ਦੀ ਆਫਰ ਆਉਂਦੀ ਆ ਜੇ ਸਾਨੂੰ ਧਮਕੀਆਂ ਆਉਂਦੀਆਂ ਨੇ ਸਾਡੇ ਬੰਦਿਆਂ ਨੂੰ ਤੇ ਫਿਰ ਇਹ ਕਿਵੇਂ ਹੋ ਸਕਦਾ ਆ ਕਿ ਬਾਕੀਆਂ ਨੂੰ ਬਿਨਾ ਪੈਸੇ ਦਿੱਤਿਆਂ ਕਿਤੇ ਕੋਈ ਲੈ ਗਿਆ ਹੋਊ ਜੇ ਸਾਨੂੰ ਚੁੱਪ ਕਰਾਉਣ ਲਈ ਪੈਸਿਆਂ ਦੀ ਆਫਰ ਕਿਸੇ ਪਾਸਿਓਂ ਆ ਰਹੀ ਆ ਆਈਡੀ ਤੁਸੀਂ ਧਣਾੜੋ ਤੇ ਬੰਦ ਕਰਕੇ ਵਗਾਵ ਵਿਰੋਧ ਕੱਲੇ ਨੂੰ ਹੀ ਖਰੀਦੋ ਤੁਸੀਂ ਸਾਰੀ ਬਾਕੀ ਪੰਥ ਨੂੰ ਰਹਿਣ ਦਿਓ ਕਿੰਨੇ ਕੁ ਤਾਂ ਡਗਲ ਪੈਸੇ ਨੇ ਜਿਹੜੇ ਤੁਸੀਂ ਸਾਰੇ ਬੰਦਿਆਂ ਨੂੰ ਕਿਸੇ ਨੂੰ 50000 ਕਿਸੇ ਨੂੰ ਲੱਖ ਕਿਸੇ ਨੂੰ ਲੱਖ ਕਿਸੇ ਨੂੰ ਕੁਛ ਕਿਸੇ ਨੂੰ ਕੁਛ ਮੂੰਹ ਚ ਪਾ ਕੇ ਤੁਹਾਨੂੰ ਕਹਿੰਦੇ ਵੀ ਹੁਣ ਗੱਲ ਨਹੀਂ ਕਰਨੀ ਕਿਸੇ ਦੇ ਰਿਲੇਸ਼ਨ ਆ ਰਹੀ ਪੜ ਕੇ ਦੇ ਉੱਤੇ ਪੈਰੀਂ ਹੱਥ ਲਾਉਂਦੇ ਹੋ ਕੇ ਦੇ ਰੋਪ ਪਾਉਂਦੇ ਹੋ ਕਾਦੇ ਲਈ ਤੁਹਾਨੂੰ ਕੀ ਵਕਤ ਪਿਆ ਆ ਵੀ ਤੁਸੀਂ ਤੁਸੀਂ ਨੰਬਰਦਾਰ ਹੋ ਸਿੱਖੀ ਦੇ ਵੀ ਤੁਹਾਡੇ ਬਿਨਾ ਸਿੱਖੀ ਬਚ ਨਹੀਂ ਸਕਦੀ ਤੁਸੀਂ ਆਪਣੇ ਮਨੋਰੰਜਨ ਦੀਆਂ ਫਿਲਮਾਂ ਬਣਾਓ ਆਪਣਾ ਪੈਸਾ ਕਮਾਓ ਨੰਗਲੋ ਸੰਸਾਰ ਦੇ ਉੱਤੇ ਉਸ ਕਮਾਈ ਦੇ ਵਿੱਚੋਂ ਉਸ ਕਮਾਈ ਦੇ ਵਿੱਚੋਂ ਸਕੂਲ ਖੋਲੋ ਉਸ ਕਮਾਈ ਦੇ ਵਿੱਚੋਂ ਸਿੱਖਾਂ ਦੇ ਬੱਚੇ ਫ੍ਰੀ ਪੜ੍ਹਾਓ ਜੇ ਤੁਸੀਂ ਸਿੱਖੀ ਦੀ ਸੇਵਾ ਕਰਨੀ ਚਾਹੁੰਦੇ ਹੋ ਤੁਸੀਂ ਅਡਾਪਟ ਕਰੋ ਹਰ ਪਿੰਡ ਦੇ ਵਿੱਚ ਇਹ ਇਹ ਕਹੋ ਕਿ ਗਿੱਪੀ ਗਰੇਵਾਲ ਨੇ ਇੱਕ ਸੰਸਥਾ ਬਣਾਈ ਆ ਜਿਹੜੀ ਸੰਸਥਾ ਗੁਰਸਖ ਬੱਚਿਆਂ ਨੂੰ ਫ੍ਰੀ ਪੜ੍ਹਾਉਗੀ ਐਂਡ ਤੱਕ ਕਰੋ ਸੇਵਾ ਸਿੱਖੀ ਦੀ ਕਰ ਸਕਦੇ ਹੋ ਤੁਸੀਂ ਤਬਾਹ ਹੋ ਗਿਆ ਮਾਝਾ ਸਾਡਾ ਮਾਲਵਾ ਦਵਾਬਾ ਤਬਾਹ ਹੋ ਗਿਆ ਖਾੜਕੂ ਮੂਮੈਂਟ ਦੇ ਵਿੱਚ ਤੁਸੀਂ ਸਾਡੇ ਨਾਲ ਗੱਲ ਕਰਨੀ ਪਸੰਦ ਨਹੀਂ ਕਰਦੇ ਤੇ ਤੁਸੀਂ ਕਿ ਸਿੱਖੀ ਦੀ ਸੇਵਾ ਕਰੋਗੇ ਓਏ ਅੱਜ ਤੱਕ ਤੁਸੀਂ ਸਿੱਖੀ ਜਰਨਲ ਸਿੱਖ ਜਰਨਲਾਂ ਦੇ ਘਰ ਤੱਕ ਤੁਹਾਡਾ ਢੀੜਾ ਨਹੀਂ ਵਜਿਆ ਜਦੋਂ ਤੁਹਾਨੂੰ ਪੈਸੇ ਕਮਾਉਣ ਦਾ ਤੁਹਾਨੂੰ ਪਤਾ ਲੱਗਾ ਵੀ ਇੰਨਾ ਸਾਧਨ ਆ ਰਹੀ ਪੈਸੇ ਕਮਾਈ ਜਾ ਸਕਦੇ ਨੇ ਹੁਣ ਤੁਸੀਂ ਆਪਣੇ ਏਲ ਵਿੱਚ ਭੇਜ ਕੇ ਉਹਨਾਂ ਦੇ ਘਰਾਂ ਚੋਂ ਉਹਨਾਂ ਨੂੰ ਰਾਜੀਨਾਮੇ ਲੈ ਰਹੇ ਹੋ ਕਿ ਸਾਨੂੰ ਦਿਓ ਇਹਦੀ ਪਰਮਿਸ਼ਨ ਕਿ ਅਸੀਂ ਇੱਥੇ ਫਿਲਮ ਬਣਾਈਏ ਕੋਈ ਸ਼ਰਮ ਨੂੰ ਹੱਥ ਮਾਰੋ ਔਰ ਅਗਲੀ ਗੱਲ ਮੈਂ ਇਹ ਗੱਲ ਕਹਿਣਾ ਕਿ ਜਿੰਨੇ ਵੀ ਹਮੈਤੀ ਨੇ ਇਸ ਫਿਲਮ ਦੇ ਜਾਂ ਇਹਨਾਂ ਫਿਲਮਾਂ ਦੇ ਜਾਂ ਇਸ ਪਰਦੇ ਦੇ ਮੈਂ ਕਹਿੰਦਾ ਚੱਕਰਵਰਤੀ ਖਾਲਸਾ ਐਨੇ ਘੋੜੇ ਐਨਾ ਜ਼ਿਆਦਾ ਖਰਚਾ ਬੰਦ ਕਰ ਦਿਓ ਫਿਲਮਾਂ ਤੇ ਪੈਸਾ ਲਾਓ ਚੱਕਰਵਰਤੀ ਪੰਥ ਬੰਦ ਕਰ ਦਿਓ ਤਹਾਡੀ ਡਿਊਟੀ ਇਹ ਆ ਕਿ ਤੁਸੀਂ ਚੱਕਰ ਵਰਤੀਓ ਤੁਸੀਂ ਪਿੰਡਾਂ ਪਿੰਡਾਂ ਜਾਣਾ ਸਿੱਖੀ ਦਾ ਪ੍ਰਚਾਰ ਕਰਨਾ ਲੋਕਾਂ ਨੂੰ ਦੱਸਣਾ ਖਾਲਸਾ ਫੌਜ ਇਹਦਾ ਦੀ ਹੁੰਦੀ ਸੀ ਲੋਕਾਂ ਨੂੰ ਤੁਸੀਂ ਦਰਸ਼ਨ ਕਰਾਉਣੇ ਆ ਕੋੜਿਆਂ ਦੇ ਬਾਣੇ ਦੇ ਚੱਕਰਾਂ ਦੇ ਤੁਸੀਂ ਅੱਜ ਤੱਕ ਦੱਸੋ ਕਿ ਨਗਾਰੇ ਦੇ ਉੱਤੇ ਰੰਗ ਪਾ ਕੇ ਕਦੀ ਨਗਾਰਾ ਵਜਾਇਆ ਕਿਸੇ ਨੇ ਇਹ ਗੱਲ ਦਾ ਜਵਾਬ ਦਿਓ ਮੜਾ ਸਾਨੂੰ ਫਿਰ ਕਿ ਤੁਹਾਡਾ ਹੀਰੋ ਆਵੇ ਤੇ ਤੁਸੀਂ ਸਾਰੇ ਨਗਾਰਿਆਂ ਦੇ ਉੱਤੇ ਰੰਗ ਪਾ ਕੇ ਨਗਾਰੇ ਵਜਾਓ ਇਹ ਕੋਈ ਹੋਲੀ ਖੇਡਣ ਡੇ ਸੀ ਤੁਸੀਂ ਉੱਥੇ ਉਹ ਬਾਬਾ ਜੀ ਅਮਣਾ ਆਉਣਾ ਨਿਆਗ ਜਿੰਨੇ ਮੋਂ ਛੱਡੋ ਤੁਸੀਂ ਗੱਲ ਬਸ ਇਹਨਾਂ ਦਾ ਕੋਈ ਮਤਲਬ ਨਹੀਂ ਹੈ ਇਹਨਾਂ ਗੱਲਾਂ ਦਾ ਠੀਕ ਹੈ ਉਹਨਾਂ ਨੂੰ ਲੱਗਦਾ ਆ ਇਹ ਠੀਕ ਹੈ ਤੇ ਬਹਿ ਕੇ ਵਿਚਾਰ ਕਰਨ ਇੱਕ ਟੁੱਚੇ ਈ ਥੋੜਾ ਡੋਣੀ ਵੀ ਇਹ ਠੀਕ ਹੈ ਬਸ ਐ ਨਹੀਂ ਸਾਡੇ ਕੋਲ ਲੌਜਿਕ ਹੈ ਅਸੀਂ ਲੌਜਿਕ ਨਾਲ ਗੱਲ ਕਰ ਰਹੇ ਹਾਂ ਅਸੀਂ ਲੌਜਿਕ ਨਾਲ ਗੱਲ ਕਰ ਰਹੇ ਹਾਂ ਜਿੱਥੇ ਮੁਜਰਾ ਹੁੰਦਾ ਆ ਜਿੱਥੇ ਨੰਗੇ ਨਾਚ ਹੁੰਦੇ ਨੇ ਉੱਥੇ ਸਿੱਖੀ ਦਾ ਪ੍ਰਚਾਰ ਕਿਵੇਂ ਹੋਊਗਾ ਸਿੱਖੀ ਦਾ ਪ੍ਰਚਾਰ ਗੁਰੂ ਘਰਾਂ ਚ ਹੋਊਗਾ ਦਵਾਨ ਹਾਲਾਂ ਚ ਹੋਊਗਾ ਸਿੱਖੀ ਦਾ ਪ੍ਰਚਾਰ ਆਪਣੇ ਤਰੀਕੇ ਨਾਲ ਹੋਏਗਾ ਸਿੱਖੀ ਦਾ ਪ੍ਰਚਾਰ ਸਿਨੇਮੇ ਘਰਾਂ ਦੇ ਵਿੱਚ ਮੋਨੇ ਬੰਦਿਆਂ ਤੋਂ ਸਿੱਖੀ ਦੇ ਕਰੈਕਟਰ ਕਰਾ ਕੇ ਨਹੀਂ ਹੋਊਗਾ ਵੈਕਰਸਾ ਵੈਗੁਰਜੀ ਕੇ ਫਤੇ ਪੁੱਤਰ ਫਿਰ ਪਾਲ ਠੀਕ ਹੋ ਤੁਸੀਂ ਸੋ ਇੱਕੋ ਹੀ ਗੱਲ ਮੈਂ ਕਹਿਣਾ ਸਿੱਖੀ ਦੇ ਵਿੱਚ ਦਾਵਾ ਨਹੀਂ ਹੈ ਅਰਦਾਸ ਹੈ ਪਰ ਸਾਹਮਣੇ ਜੇ ਕੋਈ ਬੰਦਾ ਵੰਗਾਰਦਾ ਤੇ ਉਹਦੇ ਉੱਤੇ ਦਾਵਾ ਸਿੱਖੀ ਕਰਦੀ ਆ ਜਾਵਾ ਦਾਵਾ ਆ ਖਰੀਦ ਕੇ ਵਿਖਾਓ ਲਿਆਓ ਤੁਹਾਡੇ ਕੋਲ ਕਿੰਨੇ ਕੋ ਪੈਸੇ ਨੇ ਇਕੱਲੇ ਨੂੰ ਖਰੀਦ ਲਓ ਜਾਓ ਤੁਹਾਨੂੰ ਆਜ਼ਾਦੀ ਪੈਸੇ ਨਾਲ ਖਰੀਦ ਕੇ ਵਿਖਾਓ ਤੇ ਜਾਓ ਤੁਹਾਨੂੰ ਆਜ਼ਾਦੀ ਜਿਵੇਂ ਅਮਰਜੀਤ ਫਿਲਮਾਂ ਬਣਾਇਓ ਤੁਸੀਂ ਸਾਰੇ ਪੰਥ ਨੂੰ ਕਿਸੇ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰਦੇ ਹੋ ਕਿਸੇ ਨੂੰ ਦਿੰਦੇ ਹੋ ਤੁਸੀਂ ਇਕੱਲੇ ਨੂੰ ਖਰੀਦ ਕੇ ਵਿਖਾਓ ਵਿਖਾਓ ਖਰੀਦੋ ਤਾਨੂੰ ਲੱਗਦਾ ਆ ਕਿ ਅਸੀਂ ਵਿਰੋਧ ਇਸ ਗੱਲ ਲਈ ਕਰ ਰਹੇ ਆ ਅਸੀਂ ਵਿਰੋਧ ਲੌਜੀਕ ਨਾਲ ਕਰ ਰਹੇ ਆ ਔਰ ਖੁਦਾ ਦੀ ਰਹਿਮਤ ਦੇ ਨਾਲ ਜੇ ਇਹਨਾਂ ਲੋਕਾਂ ਨੂੰ ਸਮਝ ਆਵੇ ਤੇ ਸਵਾ ਲੱਖ ਸੇ ਏਕਲ ਰਾਉ ਫਿਲਮ ਦਾ ਵਿਰੋਧ ਪਹਿਲਾਂ ਦਲਪੰਥ ਨਹੀਂ ਕੀਤਾ ਸੀ ਤੇ ਅੱਜ ਦਲਪੰਥ ਫਿਲਮ ਦੇ ਨਾਲ ਆ ਇਹ ਗੱਲ ਨਹੀਂ ਸਾਨੂੰ ਸਮਝ ਆਈ ਲੌਜੀਕ ਅਸੀਂ ਖੜੇ ਆ ਆਪਣੇ ਮੁਲਕ ਲਈ ਲੈਣ ਲਈ ਤੇ ਮਰਨ ਤੱਕ ਖੜੇ ਰਹਾਗੇ ਨਹੀਂ ਬਦਲਦੇ ਖਾੜ ਕੋ ਸੋਚੀ ਹੈ ਕਿ ਜੋ ਸਰਕਾਰ ਕਹੇ ਉਹ ਤੁਹਾਡੇ ਭਲੇ ਲਈ ਕਿਵੇਂ ਹੋ ਸਕਦਾ ਹੈ ਸਾਨੂੰ ਸਮਝਾਓ ਸਰਕਾਰਾਂ ਫਿਲਮ ਨੂੰ ਚਲਾ ਰਹੀਆਂ ਨੇ ਸਰਕਾਰਾਂ ਇਹਨਾਂ ਦਾ ਪੈਸਾ ਮਾਫ ਕਰ ਰਹੀਆਂ ਨੇ ਸਰਕਾਰਾਂ ਟੈਕਸ ਵੀ ਕਰ ਰਹੀਆਂ ਨੇ ਸਿੱਖੀ ਦੇ ਪ੍ਰਸਾਰ ਦੇ ਉੱਤੇ ਸਟੇਟ ਪੈਸਾ ਖਰਚੂਗੀ ਬੁੱਕਾਂ ਪੜ੍ਹ ਕੇ ਵੇਖੋ ਤਾਨੂੰ ਪਤਾ ਲੱਗੇ ਕਿ ਆਰਐਸਐਸ ਨੇ ਹੁਣ ਤੱਕ ਕੀਤਾ ਕੀ ਆ ਪੰਜਾਬ ਦੇ ਵਿੱਚ ਤੁਹਾਨੂੰ ਸਮਝ ਲੱਗੂਗੀ ਫਿਰ ਵੱਡੇ ਬਣੇ ਹੋਸੀ ਨੇ ਮਿਆਵੇ ਤੁਹਾਨੂੰ ਸਮਝ ਲੱਗੂਗੀ ਇਸ ਗੱਲ ਦੀ ਲੋਜਿਕ ਬਹੁਤ ਨੇ ਪਰ ਮੈਂ ਗੱਲ ਕਹਿਣਾ ਕਿ ਟੇਬਲ ਤੇ ਬੈਠੋ ਲਲਕਾਰੇ ਸ਼ਰਾਬੀ ਮਾਰਦੇ ਨੇ ਸਿੰਗਰੀ ਮਾਰਦੇ ਇੱਕ ਲਲਕਾਰਾ ਹੁੰਦਾ ਹੈ ਇੱਕ ਲਲਕਾਰ ਹੁੰਦੀ ਹੈ ਕਿ ਜਕਾਰਾ ਹੁੰਦਾ ਹੈ ਕਿ ਰੋਲਾ ਹੁੰਦਾ ਗਰਜਣਾ ਤੇ ਲੜ ਲੜਾ ਕਰਨ ਚ ਬਹੁਤ ਫਰਕ ਹੁੰਦਾ ਤੇ ਨਿਹੰਗ ਸਿੰਘਾਂ ਨੇ ਜੁੱਧ ਕੀਤਾ ਟਪੋਸੀਆਂ ਨਹੀਂ ਮਾਰੀਆਂ ਇੱਕ ਜਝਾਰੂਆਂ ਦੀ ਫੌਜ ਆ। ਤਪੋਸੀਆਂ ਦੀ ਨਹੀਂ ਹੈ। ਸੋ ਇੱਕ ਗੱਲ ਦੱਸੋ ਕਿ ਸਿਨੇਮੇ ਦੇ ਵਿੱਚ ਕਿੰਨੇ ਲੋਕ ਬੈਠੇ ਨੇ ਫਿਲਮ ਵੇਖਣ ਵਾਸਤੇ? ਜੋ ਦੇਖ ਰਹੇ ਨੇ। ਤੇ ਠੀਕ ਜਦੋਂ ਫਿਲਮ ਵੇਖ ਕੇ ਬਾਹਰ ਆਓ ਤੇ ਸਾਹਮਣੇ ਕਿੱਪੀ ਗਰੇਵਾਲ ਖੜਾ ਹੋਵੇ। ਬਿਲਕੁਲ ਕਲੀਮ ਸ਼ੇਪ ਬਿਲਕੁਲ ਕਲੀਮ ਸ਼ੇਪ ਤੁਹਾਡੇ ਸਾਹਮਣੇ ਖੜਾ ਹੋਏ ਕੀ ਮਹਿਸੂਸ ਕਰੋਗੇ ਤੁਸੀਂ ਕੀ ਉਹਦੇ ਤੋਂ ਆਸ ਲੈ ਕੇ ਜਾਓਗੇ ਕਿ ਜਿਹੜਾ ਬੰਦਾ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ ਆਪਾਂ ਕਹਿੰਦੇ ਨਹੀਂ ਤੂੰ ਸਿੱਖੀ ਦਾ ਪ੍ਰਚਾਰਕ ਤੜੀ ਮਸਤ ਰੱਖ ਲੈ ਆਪਾਂ ਨਹੀਂ ਕਰਨ ਦੇ ਤੂੰ ਤੂੰ ਆਪ ਕੇਸ ਰੱਖ ਪੈਨ ਫੇਰ ਲੋਕਾਂ ਨੂੰ ਕਈ ਵੀ ਕੇਸ ਰੱਖੋ ਆਪਾਂ ਕਹਿੰਨੇ ਆ ਜੇ ਕੋਈ ਪ੍ਰਚਾਰ ਕਰਨਾ ਹੁੰਦਾ ਫਿਰ ਇਹਨਾਂ ਦੀਆਂ ਫਿਲਮਾਂ ਦੇ ਉੱਤੇ ਇਤਰਾਜ਼ ਤੁਹਾਨੂੰ ਕਿਉਂ ਨਹੀਂ ਹੈਗਾ ਜੇ ਫਿਰ ਮੋਨੇ ਕੋਨੇ ਬੰਦੇ ਨੂੰ ਪ੍ਰਚਾਰ ਕਰਨ ਕਿਉਂ ਨਹੀਂ ਦਿੰਦੇ ਤੁਸੀਂ ਤਾਂ ਦੀਪ ਨੇ ਪੰਜਾਬ ਲਈ ਲੜਨ ਤੇ ਮਰ ਲੀ ਆਇਆ ਉਹਦੇ ਤੇ ਹਜ਼ਾਰਾਂ ਸਵਾਲ ਕੀਤੇ ਆ ਤੇ ਫਿਰ ਗਿੱਪੀ ਬਾਣਾ ਪਾ ਕੇ ਕਿਵੇਂ ਆ ਸਕਦਾ ਆ ਇਹ ਤੇ ਇਤਰਾਜ਼ ਕਿਉਂ ਨਹੀਂ ਤੁਹਾਨੂੰ ਹੈਗਾ ਸੋ ਮੇਰਾ ਇਹ ਲੌਜੀਕਾ ਭਲੇਖੇ ਨਾਲ ਵੀ ਆਪਣੇ ਏਲਜੀ ਆਪਣੇ ਟਾਊਟ ਆਪਣੇ ਗਦਾਰ ਆਪਣੇ ਬੰਦੇ ਮੇਰੇ ਦੇ ਭੇਜ ਦੀ ਕੋਸ਼ਿਸ਼ ਨਾ ਕਰਿਓ ਤੇ ਨਾ ਹੀ ਇਦਾਂ ਦੀ ਹਿੰਮਤ ਹੈ ਕਰਿਓ ਕਿ ਤੁਸੀਂ ਗਾਂਧੀ ਵਾਲੇ ਪਾਸੇ ਨਾ ਤੁਰਿਓ ਲਿਖੇ ਨਾਲ ਵੀ ਨਹੀਂ ਇਹਦੇ ਸਟੈਪ ਹੋਰ ਤੇਜ਼ ਹੋ ਜਾਣਗੇ ਆਪਣਾ ਆਪਣਾ ਸੁਭਾਅ ਆ ਖਰੀਦੋ ਪ੍ਰੂਪਤ ਕਰਨ ਦੀ ਕੋਸ਼ਿਸ਼ ਕਰੋਗੇ ਤੇ ਇਹਨੂੰ ਤੇਜ਼ ਕਰ ਦਾਂਗੇ ਤੇ ਫਿਰ ਹੋਰ ਵੀ ਤੇਜ਼ ਕਰਾਂਗੇ ਬਸ ਇਹ ਮੇਰਾ ਪੱਖ ਇਹ ਸੀ ਵੀ ਇਸ ਪਾਸੇ ਨਾ ਆਓ ਫਿਰ ਜਿਹੜੇ ਬੰਦੇ ਸਾਨੂੰ ਮਤਾਂ ਦੇ ਰਹੇ ਨੇ ਅਸੀਂ ਇਹ ਉਹਨਾਂ ਨੂੰ ਬੇਨਤੀ ਕਰਨੇ ਆ ਜਿਹੜੇ ਲੜਨ ਆ ਰਹੇ ਨੇ ਜਿਹੜੇ ਕਹਿੰਦੇ ਨੇ ਕਿ ਜੇ ਫਿਲਮ ਨਾਲ ਚੱਲੀ ਸਾਡੀ ਹਾਰ ਹੋ ਜੂਗੀ ਤੁਹਾਡੀ ਹਾਰ ਕਿਉਂ ਹੋ ਜੂਗੀ ਤੁਸੀਂ ਤਾਂ ਸਾਡੇ ਹੋ ਤੁਹਾਡੀ ਦੇ ਰਿਸਪੈਕਟ ਮੈਂ ਤਾਂ ਪਾਦਸ਼ਾਹ ਕਹਿੰਦੇ ਤੁਹਾਨੂੰ ਮੱਥਾ ਟੇਕਦਾ ਰਿਆਂ ਤੁਹਾਡੇ ਫਰਲਿਆਂ ਨੂੰ ਤੇ ਅੱਜ ਤੁਸੀਂ ਉਹ ਫਰਲੇ ਲੈ ਕੇ ਸਿਨੇਮੇ ਚ ਜਾ ਕੇ ਮੂਵੀ ਦੀ ਹਮਾਇਤ ਕਰ ਰਹੇ ਹੋ ਫਿਰ ਅਸੀਂ ਤੁਹਾਨੂੰ ਪਾਤਸ਼ਾਹ ਕਿਉਂ ਕਹਾਗੇ ਨਹੀਂ ਕਹਾਗੇ ਤਾਂ ਅਸੀਂ ਕੀਤੀ ਆ ਸ਼ਾਇਦ ਕਿਸੇ ਨੇ ਕੀਤੀ ਹੋਵੇ ਇਹ ਬਾਬਾ ਜੀ ਨੂੰ ਪਤਾ ਆ ਬਾਬਾ ਰਾਜਾ ਰਾਜ ਸਿੰਘ ਨੂੰ ਉਹਨਾਂ ਨੇ ਕੱਲ ਮਾਣ ਤੋੜਤਾ ਮੈਂ ਬਹੁਤ ਮਾਣ ਨਾਲ ਬੇਨਤੀ ਕੀਤੀ ਵੀ ਬਾਬਾ ਜੀ ਆਪਾਂ ਠੀਕ ਆ ਤੁਹਾਨੂੰ ਲੱਗਦਾ ਆ ਵੀ ਇਹ ਇਹ ਰਾਹ ਠੀਕ ਆ ਤੁਸੀਂ ਉਹਦੀ ਗੱਲ ਕਰਤੀ ਤੁਸੀਂ ਉਹਨੂੰ ਹਮਾਇਤ ਦੇਤੀ ਤੁਸੀਂ ਹੁਣ ਆਪਣੇ ਘਰ ਜਾਓ ਤੁਸੀਂ ਇਹ ਥੋੜਾ ਵੀ ਉਹਨਾਂ ਨੇ ਕਮਿਟਮੈਂਟ ਕਰ ਲਈ ਜਾਂ ਉਹਨਾਂ ਨਾਲ ਕੋਈ ਐਗਰੀਮੈਂਟ ਕਰ ਲਿਆ ਪਈ ਤੁਹਾਡੀ ਫਿਲਮ ਚਲਵਾਵਾਂਗੇ ਕੀ ਤੁਸੀਂ ਗਿੱਪੀ ਦੀ ਫੌਜ ਹੋ ਕਿ ਗਿੱਪੀ ਗਰੇਵਾਲ ਦੀ ਫੌਜ ਆ ਵੀ ਜਿੱਥੇ ਵੀ ਫਿਲਮ ਕੋ ਬੰਦ ਕਰਾਣੋਗਾ ਅਸੀਂ ਤੁਹਾਡੀ ਫਿਲਮ ਚਲਾਵਾਂਗੇ ਕਮਿਟਮੈਂਟ ਕਰ ਲਈ ਤੁਸੀਂ ਤੁਸੀਂ ਤੁਹਾਨੂੰ ਠੀਕ ਲੱਗੀ ਆ ਤੁਹਾਨੂੰ ਠੀਕ ਲੱਗੀ ਤੁਸੀਂ ਕਹਿ ਦਿੱਤਾ ਵੀ ਠੀਕ ਆ ਸਾਨੂੰ ਠੀਕ ਨਹੀਂ ਲੱਗਦੀ ਅਸੀਂ ਕਹ ਰਹੇ ਨਹੀਂ ਠੀਕ ਆ ਜੀ ਪਰ ਆਪੇ ਹੀ ਟਕਰਾਅ ਦਾ ਮਤਲਬ ਕੀ ਆ ਇਹ ਨਹੀਂ ਸਾਨੂੰ ਸਮਝ ਆਈਏ ਵੀ ਤੁਸੀਂ ਸਾਡੇ ਨਾਲ ਲੜਨ ਵਾਸਤੇ ਕਿਉਂ ਆਏ ਹੋ ਇਹ ਗੱਲ ਅਸੀਂ ਜਰੂਰ ਤੁਹਾਡੇ ਨਾਲ ਕਰਾਂਗੇ ਬਹਿ ਕੇ ਕਰਾਂਗੇ ਸੰਗਤ ਦੇ ਰੂਪ ਚ ਕਰਾਂਗੇ ਗੁਰਮਤ ਦੇ ਰੂਪ ਚ ਕਰਾਂਗੇ ਵੀ ਬਾਬਾ ਜੀ ਸਾਨੂੰ ਇਸ ਗੱਲ ਬਾਰੇ ਜਰੂਰ ਸਮਝਾਓ ਮੈਂ ਇੰਨੀ ਜਿਆਦਾ ਇੱਜ਼ਤ ਕਰਦਾ ਹਾਂ ਬਾਬੇ ਕਲਵਿੰਦਰ ਸਿੰਘ ਦੀ ਮਨੋ ਲੈ ਗਿਆ ਹਾਂ ਬਿਲਕੁਲੀ ਕਿ ਤੁਸੀਂ ਕੱਲ ਜਾ ਕੇ ਇਹ ਕਿਹਾ ਕਿ ਸ਼ਰਾਰਤੀ ਅਨਸਰ ਅਸੀਂ ਸ਼ਰਾਰਤੀ ਅਨਸਰ ਹਾਂ ਜੇ ਅਸੀਂ ਸ਼ਰਾਰਤੀ ਅਨਸਰ ਹਾਂ ਤਾਂ ਫਿਰ ਪੰਜਾਬ ਨੂੰ ਇਹਨਾਂ ਸ਼ਰਾਰਤੀ ਅੰਸਰਾਂ ਦੀ ਹੋਰ ਲੋੜ ਆ ਫਿਰ ਤੁਹਾਡੇ ਵਰਗੇ ਜੋਧਿਆਂ ਦੀ ਜ਼ਰੂਰਤ ਨਹੀਂ ਆ